ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਨਾਨਕ ਦੇਵ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਦੇ ਹੋਏ ਖੇਡਾਂ ਦੇ ਨਾਲ ਜੋੜਨ ਲਈ ਤੇ ਅੱਗੇ ਜਿਹੜਾ ਵਧਣ ਲਈ, ਸਮਾਜ ਦੇ ਵਿੱਚ ਨੌਕਰੀਆਂ ਦਿਵਾਉਣ ਲਈ ਜਿਹੜਾ ਇੱਕ ਟ੍ਰੇਨਿੰਗ ਦਿੱਤੀ ਜਾ ਰਹੀ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਟੀਚਰ ਸਾਹਿਬਾਨ, ਸਾਡੇ ਫਰੈਂਡ ਤੇ ਵੱਲੋਂ ਜਿਹੜੀ ਆ ਬੱਚਿਆਂ ਨੂੰ ਹਾਰਡ ਵਰਕ ਕਰਨ ਲਈ, ਜਿਹੜਾ ਜ਼ਿੰਦਗੀ ਦੇ ਯੋਗ ਬਣਾਉਣ ਲਈ, ਜੌਬ ਲੈਣ ਲਈ ਜਿਹੜਾ ਆ ਹਾਰਡ ਤੌਰ ਤੇ ਜਿਹੜੀ ਆ ਕਸਰਤ ਕਰਾਈ ਜਾ ਰਹੀ ਆ। ਸਵੇਰੇ 3 ਮਹੀਨੇ ਹੋ ਗਏ ਵੀ ਇਹਨਾਂ ਨੂੰ। ਦੇਖੋ, ਪਲੇਅਰਾਂ ਦੇ ਸਰੀਰ ਦੇਖ ਲਓ, ਬਹੁਤ ਵਧੀਆ ਬਣਾਏ ਇਹਨਾਂ ਨੇ ਸਰੀਰ। ਇਹ ਇਹਨਾਂ ਦੀ ਮਿਹਨਤ ਦਾ ਸਦਕਾ, ਸਾਡੇ ਜਿਹੜੇ ਇਹਨਾਂ ਦੇ ਕੋਚ ਸਾਹਿਬ ਆ, ਉਹਨਾਂ ਦੀ ਮਿਹਨਤ ਦਾ ਸਦਕਾ ਆ।
ਜੰਪ ਜੰਪ। ਹਾਂ, ਆ ਕਰ ਲਓ ਨਾਲੇ। ਸ਼ਾਬਾਸ਼। ਲੱਤ ਕੱਢਿਆ ਕਰੋ ਅੱਗੇ ਪਿੱਛੇ, ਹੱਥ ਉੱਥੇ।
ਬਹੁਤ ਵਧੀਆ ਐਕਸਰਸਾਈਜ਼ ਕਰਾਈ ਜਾ ਰਹੀ ਆ ਗੁਰੂ ਨਾਨਕ ਦੇਵ ਸੇਵਾ ਸੁਸਾਇਟੀ ਵੱਲੋਂ ਤੇ ਖਿਡਾਰੀ ਜਿਹੜੇ ਆ ਬੱਚੇ ਪੂਰਾ ਕੋਆਪਰੇਟ ਕਰ ਰਹੇ ਆ ਕੋਚ ਸਾਹਿਬ ਨੂੰ ਤੇ ਉਮੀਦ ਕਰਦੇ ਆ ਕਿ ਬੱਚੇ ਜਿਹੜਾ ਆ ਇਨ ਫਿਊਚਰ ਜਦੋਂ ਭਰਤੀ ਹੁੰਦੀ ਆ ਪੰਜਾਬ ਪੁਲਿਸ ਵਿੱਚ ਜਾਂ ਕਿਸੇ ਵੀ ਫੋਰਸ ਦੇ ਵਿੱਚ, ਇਹ ਬੱਚੇ ਸਾਡੇ ਸ਼ਹੀਦ ਭਗਤ ਸਿੰਘ ਨਗਰ ਦਾ ਨਾਮ ਜਿਹੜਾ ਰੋਸ਼ਨ ਜ਼ਰੂਰ ਕਰੂਗੇ। ਸੋ ਇਹਨਾਂ ਕੋਚ ਸਾਹਿਬਾਨ ਤੇ ਗੁਰੂ ਨਾਨਕ ਦੇਵ ਸੇਵਾ ਸੁਸਾਇਟੀ ਦੀ ਮਿਹਨਤ ਸਦਕਾ ਜਿਹੜੇ ਬੱਚੇ ਜਿਹੜੇ ਜੌਬ ਪ੍ਰਾਪਤ ਕਰੂਗੇ। ਸੋ ਮੈਂ ਕੋਚ ਸਾਹਿਬਾਨ ਦਾ ਤੇ ਗੁਰੂ ਨਾਨਕ ਦੇਵ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਦਾ, ਸਮੂਹ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਤਿਆਰ ਕੀਤਾ ਜਾ ਰਿਹਾ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਖਾਸ ਕਰਕੇ ਕੈਮਰਾਮੈਨ ਬਿੱਲਾ ਜੀ ਦਾ।
ਧੰਨਵਾਦ ਜੀ, thank you.